ਜ਼ਿਲ੍ਹਾ tarntaran ਦੇ ਸਰਹੱਦੀ ਪਿੰਡ ਡੱਲ ਵਿੱਚ ਥਾਣਾ ਮੁਖੀ ਵੱਲੋਂ ਨ\ਸ਼ਿਆਂ ਖਿਲਾਫ ਕੀਤੀ ਪਬਲਿਕ ਮੀਟਿੰਗ। ਇਸ ਮੀਟਿੰਗ ਵਿੱਚ ਲੋਕਾਂ ਨੂੰ ਨਸ਼ਿਆਂ ਦੇ ਨੁਕਸਾਨ ਬਾਰੇ ਜਾਣਕਾਰੀ ਦਿੱਤੀ ਗਈ। ਥਾਣਾ ਮੁਖੀ ਖਾਲੜਾ ਨੇ ਨਸ਼ਿਆਂ ਨਾਲ ਫੜੇ ਜਾਣ ਦੌਰਾਨ ਕੀਤੇ ਜਾਣ ਵਾਲੀ ਕਾਨੂੰਨੀ ਕਾਰਵਾਈ ਤੇ ਵੀ ਚਰਚਾ ਕੀਤੀ ਅਤੇ ਕਿਹਾ ਕਿ ਇਸ ਦਾ ਖਮਿਆਜਾ ਤੁਹਾਨੂੰ ਜੇਲ੍ਹ ਵਿੱਚ ਕਈ ਸਾਲ ਭੁਗਤਣਾ ਪੈ ਸਕਦਾ ਹੈ। ਉਹਨਾਂ ਨੇ ਪਿੰਡ ਦੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਅਪੀਲ ਕੀਤੀ ਅਤੇ ਸਾਰੇ ਪਿੰਡ ਵਾਸੀਆਂ ਨੂੰ ਨਸ਼ਿਆਂ ਖਿਲਾਫ ਜਾਗਰੂਕ ਹੋਣ ਦਾ ਸੰਦੇਸ਼ ਦਿੱਤਾ। ਵਿਸ਼ੇਸ਼ ਰਿਪੋਰਟ ਜਗਜੀਤ ਸਿੰਘ ਡੱਲ ਤੇ ਦਾਰਾ ਡੱਲ।
ਆਪਣੇ ਪਿੰਡ ਨੂੰ ਜਿੰਨੇ ਵੀ ਰਸਤੇ ਆਉਂਦੇ ਆ, 2 ਆ, 3 ਆ, 4 ਆ, ਉਹਨਾਂ ਦੇ ਉੱਤੇ ਤੁਸੀਂ CCTV ਕੈਮਰੇ ਲਾ ਲਓ। ਸਾਰੇ ਪਿੰਡ ਨਗਰ ਵਾਸੀ ਇਕੱਠੇ ਹੋ ਗਏ, ਮੇਰਾ ਖਿਆਲ 100-100 ਰੁਪਇਆ ਘਰ ਦਾ ਉਹ ਇੱਕ ਹਫ਼ਤੇ ਦੇ ਵਿੱਚ ਵਿੱਚ ਤੁਹਾਡੇ ਪਿੰਡ ਨੂੰ ਬਾਹਰਲਾ ਬੰਦਾ ਨਹੀਂ ਵੜਦਾ, ਕ੍ਰਿਮੀਨਲ ਬੰਦਾ ਨਹੀਂ ਵੜਦਾ, ਕੋਈ ਪੀਂਦਾ ਜੂਗਾ ਜੂਗਾ ਚਲਾ ਜੂਗਾ। ਉਹ ਹਫ਼ਤੇ ਤਾਂ ਜਿਹੜੀ ਤੁਸੀਂ ਰੈਂਡਮਲੀ ਚੈੱਕ ਕਰ ਲਓ, ਕੋਈ ਇੱਕ ਬੰਦਾ ਲੈ ਲਓ, ਇੱਕ ਵਹੀਕਲ ਲੈ ਲਿਆ ਜਾਂ ਮੋਟਰਸਾਈਕਲ ਆ ਜਾਂ ਕਾਰ ਆ, ਤੇ ਦੇਖੀਏ ਯਾਰ ਵੀ ਇਹ ਕਿੱਥੋਂ ਲੈ ਕੇ ਆ ਹੁਣ ਤੱਕ 2 ਮਿੰਟ ਲੱਗਣੇ ਆ ਕਿ ਲੰਘ ਗਈ ਨੇ, ਠੀਕ ਹੈ। ਉਹ ਤੋਂ ਅਗਲਾ ਵੇਖ ਲਓ, ਉਹ ਤੋਂ ਅਗਲਾ ਵੇਖ ਲਓ, ਉਹਨੂੰ ਵਾਚ ਕਰ ਲਓ, ਫਿਰ 2-3 ਘੰਟੇ ਠਹਿਰ ਕੇ ਵੇਖ ਲਓ। ਉਹ ਤੁਹਾਨੂੰ ਇਹ ਗੱਲ ਕਲੀਅਰ ਕਰ ਦੂ ਕਿ ਬੰਦਾ ਸਾਡੇ ਪਿੰਡ 'ਚ ਰਿਹਾ, ਇੰਨਾ ਚਿਰ ਰਿਹਾ, ਤੇ ਇੰਨੇ ਚਿਰ ਬਾਅਦ ਨਿਕਲਿਆ ਤੇ ਐਸ ਰਸਤੇ ਨਿਕਲਿਆ, ਆਇਆ ਐਂ ਜੀ, ਗਿਆ ਐਂ ਜੀ, ਤੇ ਕਿਹਦੇ ਘਰ ਗਿਆ, ਉਹ ਵੀ ਕਲੀਅਰ ਹੋ। ਉਹ ਨਹੀਂ ਲਾ ਰਿਹਾ।
ਕੀ ਨਾਮ ਹੈ ਜੀ?
ਰਣਜੀਤ ਸਿੰਘ।
ਅੱਜ ਜਿਹੜੀ ਮੀਟਿੰਗ ਹੋਈ ਕਿਸ ਸੰਬੰਧ ਵਿੱਚ?
ਹਾਂਜੀ, ਅੱਜ ਜਿਹੜੀ ਹੋਈ ਆ ਆਪਣੇ ਨਸ਼ਿਆਂ ਵਾਸਤੇ ਪਿੰਡ ਡੱਲ ਦੇ ਵਿੱਚ ਸਾਡੀ, ਜਿਹੜੇ ਮਤਲਬ ਨਸ਼ੇ ਵੀ ਨਵੀਂ ਪਬਲਿਕ, ਜਿਹੜੇ ਨਵੇਂ ਲੜਕੇ ਜਾਂ ਕਹਿ ਲਓ 15-16 ਸਾਲ ਤੋਂ ਕੋਈ 25 ਸਾਲ ਦੀ ਉਮਰ ਦੇ ਵਿੱਚ ਗਲਤ ਰਾਹ ਪੈਂਦੇ ਆ, ਉਹਨਾਂ ਦੇ ਸੁਝਾਅ ਵਾਸਤੇ SHO ਸਾਹਿਬ ਖਾਲੜਾ ਸਾਡੇ ਪਹੁੰਚੇ ਸੀ ਤੇ ਉਹਨਾਂ ਨੂੰ ਪਿੰਡ ਵਾਸੀਆਂ ਨੇ ਵੀ ਮਤਲਬ ਉਹਨਾਂ ਕੀਤੀ ਆ ਮੁਲਾਕਾਤ, ਮੀਟਿੰਗ ਇਹ ਹੋਈ ਆ ਵੀ ਆਪਾਂ ਉਹਨਾਂ ਨੂੰ ਨਸ਼ੇ ਰੋਕਣ ਵਾਸਤੇ ਜਿੰਨਾ ਵੀ ਸਹਿਯੋਗ ਪਿੰਡ ਦਿੱਤਾ ਜਾਵੇ ਵੀ ਨਾਲ ਪਿੰਡ ਸਹਿਯੋਗ ਦੇਊਗਾ। ਤੇ ਅਸੀਂ ਬੇਨਤੀ ਕਰਦੇ ਹਾਂ ਵੀ ਜਿੱਦਾਂ ਸਾਡੇ ਨਾਲ ਮੁਲਾਜ਼ਮ ਆਪਣੇ SHO ਸਾਹਿਬ ਖਾਲੜਾ ਸਰਦਾਰ ਸਾਹਿਬ ਨੇ ਕੀਤੀ ਆ, ਉਹਨਾਂ ਨੂੰ ਅਸੀਂ ਵੱਧ ਚੜ੍ਹ ਕੇ ਉਹਨਾਂ ਨਾਲ ਆਪਣਾ ਸਹਿਯੋਗ ਦੇਵਾਂਗੇ ਪਿੰਡ ਵਾਸੀ, ਤੇ ਇਸ ਨਸ਼ੇ ਦੇ ਕੋਹੜ ਚੋਂ ਅਸੀਂ ਕਢਵਾਉਣ ਵਾਸਤੇ ਲੋਕ ਆਪਣੀ ਪਬਲਿਕ ਨੂੰ ਜਾਂ ਛੋਟੇ ਬੱਚੇ ਜਿਹੜੇ ਨਵੇਂ ਪੈਂਦੇ ਇਸ ਰਾਹ, ਉਹਨਾਂ ਨੂੰ ਸਮਝਾਉਣ ਵਾਸਤੇ ਕੋਸ਼ਿਸ਼ ਕਰਾਂਗੇ। ਜਿੰਨਾ ਵੀ ਸਾਡੇ ਤੋਂ ਸਹਿਯੋਗ ਹੋਊਗਾ, ਸਹਿਯੋਗ ਪਾਇਆ ਜਾਵੇ।
ਕੀ ਲੱਗਦਾ ਪੁਲਿਸ ਜਿਹੜੀ ਇਹ ਕਾਮਯਾਬ ਹੋਊਗੀ ਨਸ਼ੇ ਰੋਕਣ ਦੇ ਵਿੱਚ?
ਹਾਂਜੀ ਜੀ, ਇੱਕ ਇਕੱਲੀ ਪੁਲਿਸ ਦਾ ਮੈਟਰ ਨਹੀਂ, ਇਹ ਪਿੰਡ ਦਾ ਮੈਟਰ ਵੀ ਹੈ। ਜੇ ਮਤਲਬ ਪਿੰਡ ਸਾਡਾ ਸਹਿਯੋਗ ਦੇਵੇ ਨਾ, ਇਹ ਇਕੱਲੇ ਸਾਡੇ ਪਿੰਡ ਦਾ ਨਹੀਂਗਾ, ਹਰੇਕ ਪਿੰਡ ਦਾ ਵੀ ਇਹ ਮੈਟਰ ਹੈ। ਜਦੋਂ ਆਪਣੇ ਗੱਲੋਂ ਆਪਾਂ ਪੁਲਿਸ ਦੇ ਨਾਲ ਸਹਿਯੋਗ ਦੇਵਾਂਗੇ ਤੇ ਰੋਕ ਸਕਦਾ ਹੈ। ਹੁਣ ਕਿ ਪੁਲਿਸ ਇਕੱਲੀ ਤੇ ਆਪਾਂ ਵਿਚਾਰੀ ਨਹੀਂ ਰੋਕ ਸਕਦੇ, ਪੁਲਿਸ ਵਾਲੇ ਵੀ ਜੇ ਪਿੰਡ ਸਹਿਯੋਗ ਦਊਗਾ ਤੇ ਫਿਰ ਆਪਾਂ ਰੋਕ ਸਕਦੇ ਹਾਂ ਨਸ਼ਾ ਇਹ।